ਫਾਜ਼ਿਲਕਾ ਦੇ ਪਿੰਡ ਬਾਂਡੀਵਾਲਾ ਦੇ ਨਿਵਾਸੀ ਇੱਕ ਨੌਜਵਾਨ ਵੱਲੋਂ ਕਿਡਨੈਪਿੰਗ ਅਤੇ ਕੁੱਟਮਾਰ ਦੇ ਆਰੋਪ ਲਗਾਏ ਗਏ ਹਨ। ਇੰਨਾ ਹੀ ਨਹੀਂ, ਨੌਜਵਾਨ ਦਾ ਕਹਿਣਾ ਕਿ ਉਸ ਦੀ ਜੇਬ ਦੇ ਵਿੱਚੋਂ ਪੈਸੇ ਵੀ ਲੁੱਟ ਲਏ ਗਏ ਅਤੇ ਉਸ ਦਾ ਟਰੈਕਟਰ ਟਰਾਲੀ ਵੀ ਖੋਹ ਕੇ ਲੁਟੇਰੇ ਫਰਾਰ ਹੋ ਗਏ, ਜਿਨ੍ਹਾਂ ਨੂੰ ਬਾਅਦ ਦੇ ਵਿੱਚ ਪੁਲਿਸ ਵੱਲੋਂ ਕਾਬੂ ਕੀਤਾ ਗਿਆ ਹੈ। ਜਾਣਕਾਰੀ ਦਿੰਦੇ ਹੋਏ ਪਿੰਡ ਬਾਂਡੀਵਾਲਾ ਦੇ ਨੌਜਵਾਨ ਨੇ ਦੱਸਿਆ ਕਿ ਉਹ ਆਪਣੇ ਪਿੰਡ ਤੋਂ ਲੱਕੜਾਂ ਦੇ ਨਾਲ ਭਰਿਆ ਹੋਇਆ ਟਰੈਕਟਰ ਟਰਾਲੀ ਲੈ ਕੇ ਕੇਰੀਆਂ ਪਿੰਡ ਦੇ ਰਸਤੇ ਫਾਜ਼ਿਲਕਾ ਆ ਰਿਹਾ ਸੀ, ਤਾਂ ਰਾਸਤੇ ਦੇ ਵਿੱਚ ਕੇਰੀਆਂ ਪਿੰਡ ਦੇ ਚੌਂਕ ਦੇ ਵਿੱਚ ਕੁਝ ਲੋਕਾਂ ਵੱਲੋਂ ਉਸ ਨੂੰ ਘੇਰ ਲਿਆ ਗਿਆ ਅਤੇ ਟਰੈਕਟਰ ਟਰਾਲੀ ਤੋਂ ਉਤਾਰ ਕੇ ਉਸ ਨੂੰ ਗੱਡੀ ਦੇ ਵਿੱਚ ਬਿਠਾ ਲਿਆ ਗਿਆ ਅਤੇ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਘੁਮਾਉਂਦੇ ਰਹੇ ਅਤੇ ਉਸ ਦਾ ਟਰੈਕਟਰ ਟਰਾਲੀ ਲੈ ਕੇ ਕੁਝ ਲੋਕ ਉੱਥੋਂ ਫਰਾਰ ਹੋ ਗਏ ਅਤੇ ਉਸ ਦੀ ਜੇਬ ਦੇ ਵਿੱਚ ਰੱਖੇ ਪੈਸੇ ਵੀ ਕੱਢ ਲਏ ਗਏ, ਜਿਸ ਤੋਂ ਬਾਅਦ ਪੁਲਿਸ ਨੂੰ ਜਦ ਸੂਚਨਾ ਦਿੱਤੀ ਗਈ ਤਾਂ ਪੁਲਿਸ ਨੇ ਉਹਨਾਂ ਨੂੰ ਬੱਤੀਆਂ ਵਾਲੇ ਚੌਂਕ ਦੇ ਵਿੱਚ ਕਾਬੂ ਕੀਤਾ। ਉਧਰ ਇਸ ਮਾਮਲੇ ਦੇ ਵਿੱਚ ਥਾਣਾ ਖੂਈਖੇੜਾ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਬਾਰੇ ਦੇ ਵਿੱਚ ਫਾਜ਼ਿਲਕਾ ਦੇ ਡੀਐਸਪੀ ਤਰਸੇਮ ਮਸੀਹ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਜਾਂਚ ਦੇ ਦੌਰਾਨ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਏਗੀ। ਕੀ ਨਾਂ ਤੁਹਾਡਾ?
ਮੇਰਾ ਨਾਮ ਵਿਜੇ ਕੁਮਾਰ ਹੈ ਜੀ।
ਕੀ ਗੱਲ ਕੀ ਹੋਈ ਹੈ?
ਗੱਲ ਜੀ, ਅਸੀਂ ਲੱਕੜਾਂ ਦਾ ਟਰਾਲਾ ਭਰ ਕੇ ਅਸੀਂ ਸ਼ਹਿਰ ਨੂੰ ਲਿਆ ਰਹੇ ਸੀ। ਉਹਨਾਂ ਨੇ ਰਸਤੇ 'ਚ ਆ ਕੇ ਕੇਰੀਆਂ 'ਚ ਜੀ, ਉਹਨਾਂ ਨੇ ਘੱਟੋ ਘੱਟ 30-35 ਮੁੰਡੇ ਸੀਗੇ, ਉਹਨਾਂ ਨੇ ਟਰੈਕਟਰ ਬੰਦ ਕੀਤਾ ਜੀ। ਟਰੈਕਟਰ ਬੰਦ ਕਰਨ ਤੋਂ ਬਾਅਦ ਉਹਨਾਂ ਨੇ ਮੋਬਾਈਲ ਖੋਇਆ ਜੀ। ਮੋਬਾਈਲ ਖੋਹਣ ਤੋਂ ਬਾਅਦ ਜੀ ਚਾਬੀ ਖੋਹੀ। ਚਾਬੀ ਖੋਹਣ ਤੋਂ ਬਾਅਦ ਉਹਨਾਂ ਨੇ 30,000 ਰੁਪਈਆ ਮੋਬਾਈਲ ਦੇ ਵਿੱਚੋਂ ਕੱਢ ਲਿਆ ਮੇਰਾ ਜੀ। ਤੇ ਜੋ ਕਿ ਮੈਂ ਲੇਬਰ ਵਾਲਿਆਂ ਨੂੰ ਦੇਣਾ ਸੀਗਾ, ਉਹਨਾਂ ਨੇ ਉੱਥੇ ਕੱਢ ਕੇ ਤੇ ਮੁੰਡਿਆਂ ਨੂੰ ਦੇਤਾ। ਉਸ ਤੋਂ ਬਾਅਦ ਮੈਨੂੰ ਗੱਡੀ 'ਚ ਪਾਇਆ, ਗੱਡੀ ਤੋਂ ਬਾਅਦ ਪਿਸਟਲ ਲਾਇਆ ਜੀ ਤੇ ਮੈਨੂੰ ਕੁੱਟਿਆ ਮਾਰਿਆ ਬਹੁਤ ਜ਼ਿਆਦਾ ਜੀ। ਉਸ ਤੋਂ ਬਾਅਦ ਮੈਨੂੰ ਸ਼ਿਵਪੁਰ ਕੋਲ ਆ ਕੇ ਉਹਨਾਂ ਨੇ ਦੂਜੀ ਗੱਡੀ 'ਚ ਬਦਲਿਆ ਜੀ। ਉਸ ਤੋਂ ਬਾਅਦ ਅੰਨੀ ਦਿੱਲੀ ਲੈ ਗਏ, ਅੰਨੀ ਦਿੱਲੀ ਤੋਂ ਬਾਅਦ ਐਮਆਰ ਕਾਲਜ ਕੰਨੀ ਲੈ ਗਏ ਜੀ, ਫਿਰ ਮੈਨੂੰ ਗੱਡੀ 'ਚ ਬਦਲਿਆ। ਫਿਰ ਫਾਜ਼ਿਲਕਾ ਦੇ ਵਿੱਚ ਘੁਮਾਉਂਦੇ ਰਹੇ ਤੇ ਮੈਨੂੰ ਪੈਟਰੋਲ ਪੰਪ ਤੇ ਜਾ ਕੇ ਲਾਹਤਾ, ਉਹ ਵੀ ਧੱਕਾ ਮਾਰਿਆ ਜ਼ੋਰ ਦੀ। ਤੇ ਉਸ ਤੋਂ ਬਾਅਦ ਗਲ ਵੀ ਉਹ ਪਹਿਲਾਂ ਕੁੱਟਿਆ ਜੀ ਉਹਨਾਂ ਨੇ ਤੇ ਪਿਸਟਲ ਲਾਇਆ ਸੀਗਾ ਜੀ। ਤੇ ਮੈਨੂੰ ਮਾਰਨ ਦੀ ਬਹੁਤ ਕੋਸ਼ਿਸ਼ ਕੀਤੀ, ਲੇਕਿਨ ਮੇਰੀ ਬਦਕਿਸਮਤ ਇਹ ਹੈ ਜੀ, ਮੈਂ ਬਚ ਕੇ ਨਿਕਲ ਗਿਆ ਜੀ।
ਕੀ ਗੱਲ ਕੀ, ਕਿਉਂ ਕੀਤਾ ਉਹਨਾਂ ਨੇ ਸਾਰਾ ਕੁਝ ਇਸ ਤਰ੍ਹਾਂ?
ਇਸ ਤਰ੍ਹਾਂ ਜੀ, ਉਹ ਕਹਿੰਦੇ ਵੀ ਸਾਡਾ ਸਫੇਦਿਆਂ ਦੇ ਵਿੱਚ ਹਿੱਸਾ ਹੈ, ਬਲਕਿ ਉਹਨਾਂ ਦਾ ਕੋਈ ਸਫੇਦਿਆਂ ਦੇ ਵਿੱਚ ਹਿੱਸਾ ਨਹੀਂਗਾ। ਉਹਨੇ ਮੰਡੀਰ ਲਿਆ ਕੇ ਜੀ ਘੱਟੋ ਘੱਟ 30 ਤੋਂ 35 ਮੁੰਡੇ, ਗੁੰਡੇ, ਹਥਿਆਰ ਵੀ ਸੀਗੇ ਜੀ। ਤੇ ਉਹਨਾਂ ਨੇ ਜੋ ਕਿ ਸਾਡੇ ਨਾਲ ਕੀਤਾ ਹੈ ਜੀ।
ਅੱਛਾ।
ਤੇ ਮੈਨੂੰ ਕਿਡਨੈਪ ਕਰਕੇ ਤੇ ਉਹਨਾਂ ਨੇ ਧੱਕਾ ਮਾਰ ਕੇ ਮੈਨੂੰ ਕੇਰੀਆਂ ਜਾ ਕੇ ਕੀਤਾ ਜੀ।
ਕਿੱਥੇ ਜਾ ਕੇ ਕਿਡਨੈਪ ਕੀਤਾ ਤੁਹਾਨੂੰ? ਕੇਰੀਆਂ ਕੀਤਾ?
ਹਾਂਜੀ।
ਬਾਂਡੀ ਵਾਲੇ ਤੋਂ ਆ ਰਹੇ ਤੁਸੀਂ?
ਬਾਂਡੀ ਵਾਲੇ ਤੋਂ ਆ ਰਹੇ ਸੀ।
ਅੱਛਾ, ਵਾਇਆ ਕੇਰੀਆਂ ਆ ਰਹੇ ਸੀਗੇ?
ਕੇਰੀਆਂ।
ਅਸੀਂ ਮਗਰ ਸੀਗੇ ਬੰਦੇ।
ਅੱਛਾ।
ਹਾਂਜੀ।
ਤੇ ਹੋਰ ਉਹਨਾਂ ਨਾਲ ਤੁਸੀਂ ਜਾਣਦੇ ਹੋ ਕਿਹੜੇ ਕਿਹੜੇ ਬੰਦੇ ਸੀ?
ਨਹੀਂ ਜੀ, ਹੋਰ ਨਹੀਂ ਜੀ, ਹੋਰ ਫਾਜ਼ਿਲਕਾ ਦੇ ਹੀ ਹੈਗੇ ਆ ਤੇ ਤਿੰਨ ਗੱਡੀਆਂ ਸੀਗੀਆਂ ਜੀ ਉਹਨਾਂ ਕੋਲ ਜੀ। ਤੇ ਮੈਨੂੰ ਦੋ ਗੱਡੀਆਂ ਦੇ ਵਿੱਚ ਸ਼ਿਫਟ ਕੀਤਾ ਜੀ ਉਹਨਾਂ ਨੇ। ਪਹਿਲਾਂ ਮੈਨੂੰ ਉੱਥੋਂ ਹੀ ਗੱਡੀ ਚੱਕਿਆ, ਉੱਥੋਂ ਹੀ ਮੋਬਾਈਲ ਖੋਹਿਆ, ਉੱਥੋਂ ਹੀ ਪੈਸੇ ਖੋਹੇ ਜੀ, ਕੇਰੀਆਂ ਦੇ ਵਿੱਚੋਂ, ਚੌਂਕ ਦੇ ਵਿੱਚੋਂ ਜੀ।
ਹਾਂ, ਹਾਂ।
ਬਾਕੀ ਮੰਡੀਰ ਸੀਗੀ ਜੀ। ਉਹਨਾਂ ਨੇ ਮੋਟਰਸਾਈਕਲ ਵੀ ਰਸਤੇ ਦੇ ਵਿੱਚ ਤੋੜਿਆ ਜੀ, ਰੋਕ ਕੇ ਜੀ।
ਹਾਂ, ਅੱਛਾ।
ਹਾਂਜੀ।
ਤਿੰਨ ਕਾਰਾਂ ਸੀ।
ਤਿੰਨ ਕਾਰਾਂ ਸੀਗੀਆਂ ਤੇ ਦੋ ਮੋਟਰਸਾਈਕਲ ਵਾਲੇ ਸੀਗੇ। ਮੋਟਰਸਾਈਕਲ ਵਾਲਿਆਂ ਨੇ ਰੋਕ ਕੇ ਕਹਿੰਦੇ ਰਹੇ ਆਪਾਂ ਮਗਰਲਿਆਂ ਨੂੰ ਕੁੱਟ ਦਈਏ, ਲੇਕਿਨ ਰਸਤੇ ਦੇ ਵਿੱਚ ਫਿਰ ਵੀ ਉਹਨਾਂ ਨੇ ਧੱਕਾ ਮੁੱਕੀ ਕਰਨ ਤੋਂ ਬਾਵਜੂਦ ਉਹਨਾਂ ਨੇ ਮੋਟਰਸਾਈਕਲ ਤੇ ਮੇਰੇ ਭਰਾ ਦੇ ਬੱਕੇ ਪਏ ਸੀ, ਲੇਕਿਨ ਉਹ ਬਦਕਿਸਮਤ ਨਾਲ ਬਚ ਗਿਆ ਜੀ।
ਅੱਛਾ, ਕਿਹੜੇ ਪੈਟਰੋਲ ਪੰਪ ਤੇ ਤੁਹਾਨੂੰ ਛੱਡਿਆ ਫਿਰ ਉੱਥੇ ਇਹਨਾਂ ਨੇ?
ਸੰਜੀਵ ਪੁਰਾਣੇ ਸਿਨੇਮੇ ਦੇ ਪੈਟਰੋਲ ਪੰਪ ਦੇ ਕੋਲ ਜੀ।
ਵਾਨ ਬਾਜ਼ਾਰ 'ਚ?
ਵਾਨ ਬਾਜ਼ਾਰ ਜੀ।
ਅੱਛਾ ਜੀ।
ਧੱਕਾ ਮਾਰ ਕੇ ਲਾਇਆ ਜੀ।
ਠੀਕ ਹੈ ਜੀ। ਤੁਹਾਡਾ ਕੀ ਨਾਮ ਹੈ ਜੀ?
ਜੀ, ਮੇਰਾ ਨਾਂ ਜੀ ਗੋਪਾਲ ਚੰਦ ਹੈ ਜੀ, ਮੈਂ ਵਿਜੇ ਕੁਮਾਰ ਦਾ ਭਰਾ ਹਾਂ ਜੀ।
ਅੱਛਾ ਜੀ।
ਮੈਨੂੰ ਕੇਰੀਆਂ ਤੋਂ ਫੋਨ ਗਿਆ ਜੀ ਨੇਤਰਾਮ ਦਾ ਵੀ ਤੁਹਾਡਾ ਟਰਾਲਾ ਤੇ ਅਗਵਾ ਕਰ ਲਿਆ ਜੀ। ਤੇ ਅਸੀਂ ਮਗਰ ਭੱਜੇ ਜੀ, ਮਗਰ ਭੱਜ ਕੇ ਅਸੀਂ ਓੜੀਆਂ ਵਾਲੀ ਨਹਿਰ ਤੇ ਮਗਰ ਟਰੈਕਟਰ ਦੇ ਅੱਗੇ ਲਾਣ ਲੱਗੇ ਤੇ ਉਹਨਾਂ ਨੇ ਗੱਡੀਆਂ ਰੋਕ ਲਈਆਂ ਜੀ ਤੇ ਤੇਜ਼ ਹਥਿਆਰ ਕਿਰਪਾਨਾਂ ਕੱਢੀਆਂ ਤੇ ਮੇਰਾ ਜੀ ਉਹ ਮੋਟਰਸਾਈਕਲ, ਮੈਂ ਭੱਜ ਗਿਆ ਜੀ ਉੱਥੋਂ ਤੇ ਖੇਤ ਦੇ ਵਿੱਚ ਹੋ ਗਿਆ ਜੀ ਵਾਣੋ ਵਾਣ, ਤੇ ਉਹਨਾਂ ਨੇ ਜੀ ਉੱਥੇ ਮੋਟਰਸਾਈਕਲ ਦਾ ਬਹੁਤ ਬੁਰਾ ਨੁਕਸਾਨ ਕਰਤਾ ਜੀ, ਮੋਟਰਸਾਈਕਲ ਵੀ ਤੋੜਤਾ ਜੀ।
ਅੱਛਾ ਜੀ।
ਟੁੱਟਿਆ ਭੱਜਿਆ ਪਿਆ ਜੀ ਉੱਥੇ, ਅਜੇ ਉਵੇਂ ਹੀ ਖੜਾ ਜੀ।
ਅੱਛਾ।
ਠੀਕ ਹੈ ਜੀ, ਮੈਂ ਤਾਂ ਜੀ ਆਪਦੀ ਜਾਨ ਭੱਜ ਕੇ ਜਾਨ ਬਚਾਈ ਜੀ। ਤਿੰਨ ਗੱਡੀਆਂ ਸੀ ਜੀ ਉਹਨਾਂ ਕੋਲ, ਤਿੰਨ ਮੋਟਰਸਾਈਕਲ ਸੀਗੇ ਤੇ ਪਿਸਤੌਲ ਵੀ ਵਿਖਾਉਂਦੇ ਸੀ ਐਂ ਕਰਕੇ ਵੀ ਗੋਲੀ ਮਾਰ ਦਿਆਂਗੇ ਜੀ।
ਅੱਛਾ ਜੀ।
ਹਾਂਜੀ, ਬਹੁਤ ਬੁਰੇ ਹਾਲਾਤ ਹੈ ਜੀ।
ਫਿਰ ਪੁਲਿਸ ਨੂੰ ਸੂਚਨਾ ਦਿੱਤੀ ਤੁਸੀਂ?
ਪੁਲਿਸ ਨੂੰ ਸੂਚਨਾ ਦਿੱਤੀ ਜੀ, ਪੁਲਿਸ ਫਿਰ ਆਈ ਜੀ, ਮੰਨ ਲਓ ਪੁਲਿਸ ਐਸਐਚਓ ਖੂਈਖੇੜੇ ਨੇ।
ਹਾਂ।
ਤੇ ਪੁਲਿਸ ਆ ਕੇ ਜੀ ਉਹਨੇ ਵੇਖਿਆ ਤੇ ਉਹਨਾਂ ਦੀ ਲੋਕੇਸ਼ਨ ਲਾ ਕੇ ਜੀ ਇੱਥੇ ਫੜ ਲਿਆ ਜੀ ਬੱਤੀਆਂ ਵਾਲੇ ਚੌਂਕ 'ਚ।
ਅੱਛਾ ਜੀ।
ਅੱਛਾ। ਤੇ ਦੋ ਬੰਦੇ ਗ੍ਰਿਫਤਾਰ ਕਰ ਲਏ ਜੀ ਉਹਨਾਂ ਨੇ।
ਅੱਛਾ, ਤੇ ਟਰਾਲਾ ਜੀ?
ਟਰਾਲਾ ਉਹ ਇੱਕ ਵਾਰੀ ਥਾਣੇ ਲੈ ਗਏ ਜੀ, ਟਰਾਲਾ ਤੇ ਟਰੈਕਟਰ ਵੀ ਫੜ ਲਿਆ ਜੀ, ਉਹ ਸੇਫ ਜਗ੍ਹਾ ਤੇ ਸੇਫ ਹੈ ਜੀ। ਤੇ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਵੀ ਇਹ ਹਾਲਾਤ ਹੈ ਜੀ, ਦੱਸੋ ਵੀ ਸਾਡੇ ਸਫੈਦੇ ਸਾਡੇ ਅਸੀਂ ਲਾਏ ਜੀ, ਉਹਨੇ ਕੋਰਟ 'ਚ ਕੇਸ ਕੀਤਾ, ਉਹਦਾ ਕੋਰਟ ਨੇ ਕੇਸ ਡਿਸਮਿਸ ਕਰਤਾ ਜੀ। ਹੁਣ ਅਸੀਂ ਪੱਟਿਆ ਜੀ, ਸਾਰੇ ਅਫਸਰਾਂ ਦੀ ਸੂਚਨਾ 'ਚ ਦੇ ਕੇ ਪੱਟਿਆ ਜੀ। ਹੁਣ ਜੀ ਬਦਮਾਸ਼ ਲਿਆਏ ਜੀ।
ਅੱਛਾ।
ਦੱਸੋ ਜੀ, ਅਸੀਂ ਆਪਦੀ ਚੀਜ਼ ਵੀ ਨਹੀਂ ਪੱਟ ਸਕਦੇ ਜੀ, ਸਾਡੇ ਖੇਤ 'ਚ ਪਏ ਸਫੈਦੇ।
ਦੋਨਾਂ ਪਾਸੇ ਖੇਤ।
ਸਾਡੇ ਦੋਵਾਂ ਪਾਸੇ ਖੇਤ ਸਾਡਾ ਜੀ, ਵਿਚਾਲੇ ਦਾ ਸਫੈਦੇ ਹੈ ਤੇ ਕਹਿੰਦਾ ਜੀ ਸਾਡਾ ਇਹ ਦਿਓ। ਹੁਣ ਤੋਂ ਜਲਦੀ ਇਹਨਾਂ ਨੂੰ ਫੜ ਕੇ ਤੇ ਸਲਾਖਾਂ ਦੇ ਪਿੱਛੇ ਦਿੱਤਾ ਜਾਵੇ, ਨਹੀਂ ਤਾਂ ਫਾਜ਼ਿਲਕਾ ਦੇ ਬਹੁਤ ਬੁਰੇ ਹਾਲਾਤ ਹੋ ਜਾਣ।
ਤਿੰਨ ਗੱਡੀਆਂ ਤੁਸੀਂ ਦੱਸ ਰਹੇ ਹੋ, ਕੋਈ ਫਿਰ ਗੱਡੀਆਂ ਕਿਹੜੇ ਪਾਸੇ ਗਈਆਂ ਜੀ?
ਗੱਡੀਆਂ ਜੀ ਫਾਜ਼ਿਲਕਾ ਦੇ ਵਿੱਚ ਹੀ ਘੁੰਮਦੀਆਂ ਫਿਰ ਰਹੀਆਂ ਜੀ, ਇਹ ਬ੍ਰਦਰ ਨੂੰ ਜ਼ਿਆਦਾ।
ਕਿਹੜੀ ਕਿਹੜੀ ਗੱਡੀ ਸੀ ਜੀ ਉਹ?
ਇੱਕ ਤਾਂ ਆਰਟੀਗਾ ਸੀਗੀ ਜੀ।
ਹਾਂ।
ਤੇ ਇੱਕ ਮਰੂਤੀ, ਮੰਨ ਲਓ ਸਵਿਫਟ ਸੀਗੀ।
ਹਾਂ।
ਹਾਂਜੀ, ਇੱਕ ਡਿਜ਼ਾਇਰ ਸੀਗੀ ਜੀ।
ਅੱਛਾ।
ਤਿੰਨ ਗੱਡੀਆਂ ਸੀ ਜੀ, ਫੁੱਲ ਸੀਗੇ ਜੀ, ਕਿਰਪਾਨਾਂ ਸੀਗੀਆਂ, ਪਿਸਤੌਲ ਸੀ।
ਤੇ ਜਿਹੜੇ ਦੋ ਬੰਦੇ ਫੜੇ ਆ, ਉਹ ਕਾਹਦੇ ਤੇ ਸੀ?
ਉਹ ਟਰੈਕਟਰ ਟਰਾਲੇ ਤੇ ਸੀ ਜੀ।
ਟਰੈਕਟਰ ਵਾਲਾ ਲਿਜਾ ਰਹੇ ਸੀ?
ਹਾਂਜੀ, ਭਰਾ ਨੂੰ ਲਾਹਤਾ ਜੀ ਧੱਕਾ ਮਾਰ ਕੇ ਤੇ ਗੱਡੀ 'ਚ ਪਾ ਲਿਆ ਜੀ।
ਅੱਛਾ ਜੀ।
ਤੇ ਆਪ ਟਰੈਕਟਰ ਟਰਾਲੇ ਤੇ ਚੜ੍ਹ ਗਏ ਜੀ।
ਠੀਕ ਹੈ।
ਹਾਂਜੀ।
ਉਹ ਮਤਲਬ ਫਰਾਰ ਹੋ ਗਏ ਗੱਡੀਆਂ ਵਾਲੇ?
ਗੱਡੀਆਂ ਵਾਲੇ ਬਸ ਹੁਣ ਸ਼ਹਿਰ ਦੇ ਵਿੱਚ ਹੀ ਫਿਰਦੇ ਆ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ। ਹਾਂਜੀ, ਕੀ ਨਾਂ ਤੁਹਾਡਾ ਜੀ?
ਨੇਤਰਾਮ ਜੀ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਕੇਰੀਆਂ।
ਤੇ ਕੀ ਗੱਲ ਕੀ ਹੋਈ ਜੀ, ਤੁਹਾਨੂੰ ਪਤਾ ਤਾਂ?
ਅਸੀਂ ਘਰੇ ਸੀਗੇ।
ਹਾਂ।
ਤੇ ਬਾਹਰ ਰੌਲਾ ਜਿਹਾ ਪੈ ਗਿਆ, ਮੈਂ ਬਾਹਰ ਨਿਕਲ ਗਿਆ ਤਾਂ ਬਾਂਡੀ ਵਾਲਾ ਮੁੰਡਾ ਇੱਕ ਮੋ ਚੌਧਰੀਆਂ ਦਾ, ਹਾਂ। ਉਹਨੂੰ ਚੱਕ ਕੇ ਗੱਡੀ 'ਚ ਬਹਾ ਲਿਆ।
ਹਾਂ।
ਤੇ ਟਰੈਕਟਰ ਸੀ ਉਹਦੇ ਕੋਲ ਲੱਕੜਾਂ ਵਾਲਾ, ਉਹ ਲੈ ਕੇ ਤੇ ਉਹ ਟਰੈਕਟਰ ਟਰਾਲੀ ਤੇ ਨਿਕਲ ਗਏ ਤੇ ਨਾਲੇ ਉਹਨੂੰ ਲੈ ਕੇ ਨਿਕਲ ਗਏ।
ਹਾਂ।
ਤੇ ਉਹਦਾ ਭਰਾ ਆਇਆ ਵੀ ਤੇ ਯਾਰ ਸਾਡਾ ਬੰਦਾ ਹੈ ਸੀ ਇੱਥੇ। ਮੈਂ ਕਿਹਾ ਇੱਥੇ ਰੌਲਾ ਪਿਆ, ਤਿੰਨ ਚਾਰ ਗੱਡੀਆਂ ਸੀਗੀਆਂ ਤੇ ਮੋਟਰਸਾਈਕਲ ਸੀਗੇ ਤੇ ਇੱਧਰ ਨਿਕਲ ਗਏ। ਉਹ ਕਹਿੰਦਾ ਨਾਲ ਚੱਲ ਯਾਰ। ਸੈਣੀਆਂ ਕੋਲ ਆਏ ਤੇ ਉਹ ਨਹਿਰ ਤੇ ਅੱਗੇ ਹੋ ਗਏ। ਉਹ ਮੈਂ ਤਾਂ ਰੁਕ ਗਿਆ, ਉਹਦੇ ਪਿੱਛੇ ਭੱਜੇ ਗੋਪਾਲ ਦੇ, ਗੋਪਾਲ ਭੱਜ ਗਿਆ। ਉਹ ਮੇਰੇ ਪਾਸੇ ਮੈਂ ਆਪਣਾ ਰੌਲਾ ਨਹੀਂ ਹੈਗਾ ਕੁਛ ਵੀ। ਫਿਰ ਉਹ ਮੈਨੂੰ ਭੱਜ ਗਏ ਪਾਸੇ। ਕਾਪੇ ਕੂਪੇ ਲੈ ਕੇ, ਰਾੜਾ ਰੂੜਾ ਸੀ ਉਹਨਾਂ ਕੋਲ।
ਅੱਛਾ।
ਬੰਦੇ ਕਾਫੀ ਸੀਗੇ।
ਅੱਛਾ ਜੀ।
ਪਰ ਹੁਣ ਮੈਂ ਨਹੀਂ ਜਾਣਦਾ ਹੈ ਕੌਣ ਉਹ।
ਜੀ ਸਰ। ਸਰ, ਇੱਕ ਕਿਡਨੈਪਿੰਗ ਦਾ ਕੋਈ ਮਾਮਲਾ ਸਾਹਮਣੇ ਆਇਆ ਹੈ ਜੀ, ਜਿਹਦੇ 'ਚ ਕੋਈ ਵਿਅਕਤੀ ਵੱਲੋਂ ਦੋਸ਼ ਲਗਾਏ ਜਾ ਰਹੇ ਨੇ ਕਿ ਉਹਨੂੰ ਕਿਡਨੈਪ ਕਰਕੇ ਕੀਤਾ ਗਿਆ ਤੇ ਸ਼ਹਿਰ ਵਿੱਚ ਘੁਮਾਇਆ ਗਿਆ।
ਹੁਣ ਇਹ ਮੇਰੇ ਵੀ ਧਿਆਨ ਚ ਆਇਆ ਤੇ ਐਸਐਚਓ ਨੂੰ ਵੀ ਇਹਦੇ ਬਾਰੇ ਪਤਾ ਕੀਤਾ ਵਾ। ਇਹ ਜਿਹੜੀ ਆ ਐਸਐਚਓ ਜਿਹੜਾ ਵਾ ਵੈਰੀਫਾਈ ਕਰ ਰਿਹਾ ਵਾ, ਜੋ ਵੀ ਵੈਰੀਫਾਈ ਕਰਨ ਤੇ ਜੋ ਵੀ ਗੱਲ ਸਾਹਮਣੇ ਆਈ, ਉਹਦੇ ਮੁਤਾਬਕ ਜਿਹੜਾ ਵਾ ਜੋ ਵੀ ਕਾਰਵਾਈ ਅਮਲ ਚ ਲਿਆਂਦੀ ਜਾਵੇਗੀ।
ਸਰ, ਕਿਹੜੇ ਪਿੰਡ ਦਾ ਮਾਮਲਾ ਹੈ ਜੀ ਇਹ?
ਇਹ ਪਿੰਡ ਬਾਂਡੀਵਾਲ ਦਾ ਜੀ।
ਠੀਕ ਹੈ।
ਉੱਥੇ ਇਹਨਾਂ ਦਾ ਕੋਈ ਦੱਸਦੇ ਕੋਈ ਭਰਾਵਾਂ ਦਾ ਕੋਈ ਜ਼ਮੀਨ ਦਾ ਝਗੜਾ ਸੀ। ਉਹਨਾਂ ਦਾ ਆਪਸ ਵਿੱਚ ਕਮਾਂਡ ਮਟੇਰਾ ਸੀ ਤੋਂ ਸਪੈਦੇ ਲੱਗੇ ਸੀ ਕਿਤੇ ਉੱਥੇ ਵੱਟ ਦੇ, ਉਹ ਵੱਢਣ ਤੋਂ ਇਹਨਾਂ ਦਾ ਕੋਈ ਗੱਲਬਾਤ ਹੋਈ ਆ। ਬਾਕੀ ਉਹ ਵੈਰੀਫਾਈ ਕਰਕੇ ਜੋ ਵੀ ਗੱਲ ਕਰਦਾ ਫਿਰ ਉਹਨੂੰ ਮੁਤਲਕਾ ਬਿਆਨ ਲਿਖਾਉਣਗੇ, ਉਹਨੂੰ ਮੁਤਲਕਾ ਜਿਹੜੀ ਆ ਤਫਤੀਸ਼ ਅਮਲ ਚ ਲਿਆਂਦੀ ਹੈ।
ਸਰ, ਕਿਹੜੇ ਥਾਣੇ ਦੇ ਅਧੀਨ ਪੈਂਦਾ ਜੀ?
ਇਹ ਥਾਣਾ ਖੂਹੀ ਖੇੜਾ ਜੀ।
ਠੀਕ ਹੈ।